ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਵੀਡੀਓ ਬਣਾਉਣ ਦਾ ਮਤਲਬ ਇਹੀ ਹੈ, ਆਪਾਂ ਤੁਹਾਡੇ ਤੱਕ ਸੁਨੇਹਾ ਪਹੁੰਚਾਉਣਾ ਹੈ। ਇਹ ਹੈ ਜੀ ਸਾਡਾ ਗਰਾਊਂਡ। ਇਹ ਉਹ ਬੱਚੇ ਨੇ ਜਿਨ੍ਹਾਂ ਨੇ ਕੰਪੀਟੀਸ਼ਨਾਂ ਦੇ ਵਿੱਚ ਭਾਗ ਲੈਤਾ ਤੇ ਪਿੰਕੇ ਜਰਗ ਤੋਂ ਇਹਨਾਂ ਨੇ ਸਨਮਾਨ ਵੀ ਪ੍ਰਾਪਤ ਕੀਤੇ ਹੋਏ ਬੱਚੇ ਨੇ। ਤੇ ਜੇ ਸਾਡੀਆਂ ਵੀਡੀਓ ਤੁਹਾਨੂੰ ਵਧੀਆ ਲੱਗਦੀਆਂ ਤੇ ਪੇਜ ਨੂੰ ਫੋਲੋ ਕਰ ਲਓ ਤੇ ਇੱਕ ਪਿਆਰਾ ਜਿਹਾ ਕਮੈਂਟ ਇਹਨਾਂ ਬੱਚਿਆਂ ਲਈ ਜ਼ਰੂਰ ਭੇਜੋ। ਇਹ ਕੰਪੀਟੀਸ਼ਨਾਂ ਦੇ ਜੇਤੂ ਬੱਚੇ ਨੇ ਜੀ, ਜੋ ਮਿਹਨਤ ਕਰ ਰਹੇ ਨੇ ਸਾਡੇ ਗਰਾਊਂਡ ਦੇ ਵਿੱਚ। ਤੁਸੀਂ ਮੇਰੀ ਵੀਡੀਓ ਦੇ ਵਿੱਚ ਗਰਾਊਂਡ ਵੇਖਦੇ ਹੋ, ਚੌਕੇ ਪਿੰਡ ਦਾ ਬਹੁਮਤਵੀ ਖੇਡ ਸਟੇਡੀਅਮ ਵੇਖ ਸਕਦੇ ਹੋ। ਪਰਲੀ ਸਾਈਡ ਕਬੱਡੀ ਖੇਡ ਰਹੇ ਆ, ਇੱਧਰਲੀ ਸਾਈਡ ਬੱਚੇ, ਪੂਰਾ ਜੋਸ਼ ਹੈ ਇਹਨਾਂ ਬੱਚਿਆਂ ਦੇ ਵਿੱਚ। ਜਿਹਨੇ ਜਿਹਨੇ ਸਾਡੇ ਪੇਜ ਨੂੰ ਫੋਲੋ ਨਹੀਂ ਕੀਤਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਲਦੀ ਜਲਦੀ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਘੱਟੋ ਘੱਟ ਇਸ ਸਮੇਂ ਸ਼ਾਮ ਨੂੰ ਸਾਡੇ 70 ਪਲੱਸ ਬੱਚੇ ਨੇ ਜਿਹੜੇ ਮਿਹਨਤ ਕਰਦੇ ਨੇ। ਇਹਨਾਂ ਬੱਚਿਆਂ ਨੂੰ ਅਸੀਂ ਹੌਸਲਾ ਦਈਏ। ਤੁਸੀਂ ਇੱਕ ਪਿਆਰਾ ਜਿਹਾ ਆਪਣਾ ਕਮੈਂਟ ਭੇਜੋ, ਕਿਉਂਕਿ ਜਿਹੜਾ ਮੁੰਡਾ ਬੱਚਾ ਮਿਹਨਤ ਕਰ ਰਿਹਾ, ਇਹਦੀ ਉਮਰ 7.5 ਸਾਲਾਂ ਦੀ ਹੈ। ਇਹਨੇ ਤਿੰਨ ਕੰਪੀਟੀਸ਼ਨਾਂ ਦੇ ਵਿੱਚ ਹਿੱਸਾ ਲਿੱਤਾ ਤੇ ਪੋਜੀਸ਼ਨਾਂ ਪ੍ਰਾਪਤ ਕੀਤੀਆਂ। ਇਹਨਾਂ ਲਈ ਜ਼ਰੂਰ ਕਮੈਂਟ ਕਰੋ ਤੇ ਸਾਡੇ ਪੇਜ ਨੂੰ, ਫੇਸਬੁੱਕ ਪੇਜ ਨੂੰ ਤੇ YouTube channel ਨੂੰ ਸਾਰੇ ਜਣਿਆਂ ਨੇ ਸਬਸਕ੍ਰਾਈਬ ਕਰਨਾ ਜੀ। ਤੁਸੀਂ ਪਰਲੀ ਸਾਈਡ ਵੀ ਵੇਖ ਸਕਦੇ ਹੋ, ਪਰਲੀ ਸਾਈਡ ਵੀ ਬੱਚੇ ਖੇਡ ਰਹੇ ਆ ਜੀ। ਇੱਧਰ ਵੀ ਬੱਚੇ ਖੇਡ ਰਹੇ ਆ, ਇੱਧਰ ਵੀ ਵੇਖ ਸਕਦੇ ਹੋ ਤੁਸੀਂ। ਇੱਕ ਆਸ ਕਰਦਾ, ਇੱਕ ਉਮੀਦ ਕਰਦਾ ਤੁਸੀਂ ਇਹਨਾਂ ਬੱਚਿਆਂ ਦੇ ਲਈ ਸਾਡੇ ਪੇਜ ਨੂੰ ਫੋਲੋ ਕਰੋਗੇ ਤੇ ਵੀਡੀਓ ਨੂੰ ਸ਼ੇਅਰ ਕਰੋਗੇ ਜੀ।